ਕਿਉਂਕਿ ਇਹਨਾਂ ਦਿਨਾਂ 'ਚ ਕਿੱਕਲੀ ਬੜੀ ਪੜ੍ਹਦੇ ਰਹੇ ਨੇ ਸਾਡੇ ਸਾਡੇ ਚੀਫ ਮਿਨਿਸਟਰ ਸਾਹਿਬ। ਉਹ ਕਹਿੰਦੇ, ਕਿੱਕਲੀ ਕਲੀਰ ਦੀ, ਤੇਰਾਂ ਅੱਗੋਂ ਇੱਕ ਕੱਟ ਦਿਓ ਮੇਰੇ ਵੀਰ ਜੀ। ਅੱਖਾਂ ਖੋਲ ਲਈਆਂ ਪੰਜਾਬ ਦੇ ਲੋਕਾਂ ਨੇ, ਚੱਲਣਾ ਨਹੀਂ ਹੁਣ ਤੁਹਾਡਾ ਝੂਠ ਵਾਲਾ ਤੀਰ ਜੀ। ਗੱਪ ਦੀ ਵੀ ਯਾਰੋ ਕੋਈ ਹੱਦ ਹੁੰਦੀ ਏ, ਪਰ ਤੁਸੀਂ ਤਾਂ ਗੱਪਾਂ ਵਾਲੀ ਕਰ ਦਿੱਤੀ ਅਖੀਰ ਜੀ। ਹੁਣ ਢਹਿੰਦੀਆਂ ਕਲਾਵਾਂ ਵਿੱਚੋਂ ਤੁਰ ਪਿਆ ਝਾੜੂ, ਕਾਂਗਰਸ ਜਾਂਦੀ ਵੇਖਿਓ ਜਿੱਤਾਂ ਜਿੱਤਾਂ ਨੂੰ ਹੀ ਚੀਰਦੀ।
ਦੇਖੋ,
ਕਿ ਹੁਣ ਟਾਈਮ ਆ ਗਿਆ, ਕਿਰਪਾ ਕਰੋ, ਕਿੱਕਲੀ ਕਲੀਰ ਦਾ ਵਕਤ ਓਵਰ ਹੋ ਚੁੱਕਿਆ, ਸਿਆਣੇ ਬਣੋ ਤੁਸੀਂ ਵੀ, ਜਾਣ ਦਾ ਤੁਹਾਡਾ ਟਾਈਮ ਆ ਗਿਆ। ਜੇ ਦੋਨੋਂ ਇਹ ਵਿਅਕਤੀ ਚਲੇ ਜਾਣ ਤੇ ਪੰਜਾਬ ਦੀ ਬਹੁਤ ਬਿਹਤਰੀ ਹੋ ਸਕਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਫੇਰ thanks ਅਦਾ ਕਰੂੰਗਾ। Thank you.
ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਟਰਨ ਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਕੇ ਗਏ, ਕਿ ਅਸੀਂ ਦੋਨੋਂ ਗੱਲ ਕਹਿਣੀ ਭੁੱਲ ਗਏ, ਲੇਕਿਨ ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਰਾਤੋਂ ਰਾਤ ਪਾਰਟੀਆਂ ਬਦਲ ਕੇ, ਕੋਈ ਇੱਕ ਅੱਧੀ ਕਿਤੇ ਨਾ ਕਿਤੇ ਕੁਤਾਹੀ ਹੋ ਗਈ ਹੁਸ਼ਿਆਰਪੁਰ, ਅਦਰਵਾਈਜ਼ ਜਿੰਨੇ ਵੀ ਐਸੇ ਲੋਕ ਗਏ ਸਨ ਓਪਰਚੁਨਿਸਟ, ਜਿਨ੍ਹਾਂ ਨੇ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਔਰ ਮੌਕਾ ਪ੍ਰਸਤੀ ਦੇਖਦੇ ਹੋਏ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਚਲੇ ਗਏ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੂੰ, ਲੋਕਾਂ ਨੇ ਉਹਨਾਂ ਦੇ ਖਿਲਾਫ ਵੀ ਦਿੱਤਾ। ਮੈਂ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ ਇਸ ਗੱਲ ਲਈ। ਲੜ ਸਕਦਾ ਔਰ ਜਿਹੜਾ ਵੀ ਵਿਅਕਤੀ ਜਿਹਨੂੰ ਲੋਕ ਮੈਂਡੇਟ ਦਿੰਦੇ, ਅਸੀਂ ਉਹਦਾ ਉਸ ਮੈਂਡੇਟ ਦੇ ਅੱਗੇ ਸਿਰ ਝੁਕਾਉਣੇ ਹੈ, ਚਾਹੇ ਉਹ ਫਰੀਦਕੋਟ ਦੀ ਸੀਟ ਹੈ ਔਰ ਚਾਹੇ ਖਡੂਰ ਸਾਹਿਬ ਦੀ ਸੀਟ ਹੈ। ਕਿ ਲੋਕਤੰਤਰ ਦੇ, ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਵਾਰੀ ਹੋ ਜਾਂਦਾ ਹੈ, ਪਹਿਲਾਂ ਵੀ ਹੋਇਆ ਇੱਕ ਅੱਧੀ ਵਾਰੀ, but I don't think so ਕਿ ਇਸ ਗੱਲ ਨੂੰ ਚਿੰਤਾ ਕਰਨ ਦੀ ਲੋੜ ਹੈ।
ਇਹਦੇ ਨਾਲ ਜੁੜਿਆ ਹੋਇਆ ਹੈ ਕਿ ਲੱਗ ਮੰਨਦੇ ਹੋ ਤੁਸੀਂ ਕਿ ਲੋਕਾਂ ਦੇ ਵਿੱਚ ਹਾਲੇ ਵੀ ਜਿਹੜਾ ਵਾ ਤੇ ਤਮਾਮ ਜਿਹੜੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਤੋਂ ਨਾਰਾਜ਼ਗੀ ਹੈ, ਤਾਂ ਹੀ ਆਜ਼ਾਦ ਉਮੀਦਵਾਰ ਮੈਦਾਨ 'ਚ?
ਨਹੀਂ, ਮੈਨੂੰ ਲੱਗਦਾ ਸਿਆਸੀ ਪਾਰਟੀਆਂ ਤੋਂ ਨਾਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਕਿੱਦਾਂ ਮਿਲਦਾ?
ਨਹੀਂ, ਜਿਹੜੇ
ਤੁਸੀਂ ਇਹ ਨਹੀਂ ਕਹਿ ਸਕਦੇ। ਗਿਆਰਾਂ ਸੀਟਾਂ ਤੇ ਹਰ ਸੀਟ ਤੇ ਚਾਲੀ ਚਾਲੀ ਉਮੀਦਵਾਰ ਖੜੇ ਸਨ, ਤੀਹ ਤੀਹ ਉਮੀਦਵਾਰ ਖੜੇ ਸਨ, ਲੇਕਿਨ ਲੋਕਾਂ ਨੇ ਅਲਟੀਮੇਟਲੀ ਪਾਰਟੀ ਦੇ ਲੋਕਾਂ ਨੂੰ ਬਹੁਤ ਸਾਰੀ ਜਗ੍ਹਾ ਤੇ ਤਰਜੀਹ ਦਿੱਤੀ। ਸੱਤ ਸੀਟਾਂ ਅਸੀਂ ਜਿੱਤੇ, ਤਿੰਨ ਆਮ ਆਦਮੀ ਪਾਰਟੀ ਜਿੱਤੀ। ਔਰ ਬਹੁਤ ਵਾਰੀ ਹੁੰਦਾ, ਬਹੁਤ ਸਾਰੇ ਪ੍ਰਦੇਸ਼ਾਂ ਦੇ ਵਿੱਚ ਇੱਕ ਦੋ ਜਗ੍ਹਾ ਤੇ ਇੰਡੀਪੈਂਡੈਂਟ ਲੋਕ ਵੀ ਚੁਣਾਵ ਲੜਦੇ ਨੇ, ਉਹ ਜਿੱਤ ਜਾਂਦੇ ਨੇ। ਬਟ ਅਗਰ ਤੁਸੀਂ ਸਮੁੱਚੇ ਪੰਜਾਬ ਦੀ ਗੱਲ ਕਰੋਗੇ ਤਾਂ ਇਸ ਤਰ੍ਹਾਂ ਦੀ ਤਸਵੀਰ ਸਮੁੱਚੇ ਪੰਜਾਬ ਦੀ ਨਹੀਂ ਹੈ।
ਵੜਿੰਗ ਸਰ, ਇੱਕ ਚੀਜ਼ ਇਹਦੇ ਦੇ ਨਾਲ ਸੁਖਪਾਲ ਖਹਿਰਾ ਨੇ ਟਵੀਟ ਕੀਤਾ।
ਹਾਂਜੀ,
ਸੁਖਪਾਲ ਖਹਿਰਾ, ਤੁਹਾਡੇ ਜਿਹੜੇ ਸਾਥੀ ਨੇ, ਉਹਨਾਂ ਨੇ ਸਰ ਟਵੀਟ ਕੀਤਾ, ਉਹਨਾਂ ਨੇ ਕਿਹਾ, ਕਹਿੰਦੇ ਕਿ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ। ਇਹਦੇ ਨਾਲ ਤੁਸੀਂ ਖੜੇ ਹੋਵੋਗੇ ਉਹਨਾਂ ਤੁਹਾਡੇ ਸਾਥੀ?
ਦੇਖੋ, ਗੱਲ ਇਹ ਹੈ ਕਿ ਮੈਂ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਸਿਪਾਹੀ ਹਾਂ। ਦੇਸ਼ ਦੇ ਲੋਕਤੰਤਰ 'ਚ ਮੈਂ ਵਿਸ਼ਵਾਸ ਰੱਖਦਾ ਔਰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਮੈਂ ਵਿਸ਼ਵਾਸ ਰੱਖਦਾ। ਅਗਰ ਕੋਈ ਵਿਅਕਤੀ ਬੇਕਸੂਰ ਔਰ ਗੁਨੇਗਾਰ ਨਹੀਂ ਹੈ, ਮੈਨੂੰ ਲੱਗਦਾ ਕਿਸੇ ਵੀ ਵਿਅਕਤੀ ਨੂੰ ਓਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੋ ਉਹਨੇ ਗੁਨਾਹ ਕੀਤਾ। ਸੋ ਬਾਕੀ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ, ਇਹ ਸਾਰੇ ਦਾ ਸਾਰਾ ਜਿਹੜਾ ਮਾਮਲਾ ਹੈਗਾ, ਇਹ ਕੋਰਟ ਦੀ ਨਿਗਰਾਨੀ ਥੱਲੇ ਹੈ। ਇਹ ਅਲਟੀਮੇਟਲੀ ਕੋਰਟ ਨੇ ਫੈਸਲਾ ਲੈਣਾ ਹੈ। ਸਾਨੂੰ ਕਿਸੇ ਗੱਲ ਦਾ ਇਤਰਾਜ਼ ਜਾਂ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਪਰੇਸ਼ਾਨੀ।
ਬਾਜਵਾ ਸਾਹਿਬ, ਪੰਜਾਬ ਦੇ ਅੰਦਰ ਜਿੰਨੀਆਂ ਇਲੈਕਸ਼ਨ ਦੇ ਨੇਤੇ ਦਸ ਚਿੰਨ੍ਹ ਹੋ ਰਿਹਾ ਹੈਗਾ, ਪੰਜਾਬ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਰਹੇਗਾ ਪੂਰਾ?
ਸਾਹਿਬ, ਤੁਸੀਂ ਬਿੱਟੂ ਨੂੰ ਆਪਣੇ ਅੰਦਾਜ਼ 'ਚ ਵਧਾਈ ਦਿੱਤੀ ਹੈ। ਟਵੀਟ ਕਰਕੇ ਬਿੱਟੂ ਨੂੰ ਆਪਣੇ ਅੰਦਾਜ਼ 'ਚ ਵਧਾਈ ਦਿੱਤੀ ਕਿ ਅਸੀਂ ਸ਼ੁਰੂ ਤੋਂ ਕਰੀਅਰ ਇਕੱਠੇ ਕੀਤਾ, ਅੱਜ ਪਹਿਲੀ ਵਾਰ ਹੈ ਕਿ ਲੁਧਿਆਣਾ ਚ ਆਮੋ ਸਾਹਮਣੇ।
ਹਾਂਜੀ, ਬਿੱਟੂ ਬਿੱਟੂ ਜੀ ਨੇ ਅ, ਬਹੁਤ ਸਾਰੀਆਂ ਬਿਲੋ ਦਾ ਬੈਲਟ ਥੱਲੇ ਅ, ਬਿੱਟੂ ਜੀ ਨੇ ਅਖੀਰ ਤੇ ਇਹ ਵੀ ਕਹਿਤਾ ਕਿ ਰਾਜਾ ਵੜਿੰਗ ਨੇ ਅ, ਕਾਂਗਰਸ ਦੀ ਪੱਗ ਹੀ ਰੋਲਤੀ ਹੈ। ਅ, ਤਿੰਨ ਵਾਰ ਦਾ ਮੈਂਬਰ ਆਫ ਪਾਰਲੀਮੈਂਟ ਔਰ ਪੰਜਾਹ ਸਾਲ ਦੀ ਉਮਰ ਵਾਲਾ ਵਿਅਕਤੀ ਔਰ ਕਿਸ ਪ੍ਰਕਾਰ ਵਾਸਤੇ ਔਰ ਦੁਹਾਈਆਂ ਪਾ ਕੇ ਰਾਜਾ ਵੜਿੰਗ ਸਮਰਥਨ ਦੇ ਆਇਆ ਪੱਪੀ ਨੂੰ, ਰਾਜਾ ਵੜਿੰਗ ਹੁਣ ਤਾਂ ਮੈਨੂੰ ਵੋਟ ਪਾ ਦਿਓ ਕਾਂਗਰਸੀਓ। ਜਿਸ ਤਰ੍ਹਾਂ ਦੀ ਅਮ, ਅ, ਮਿਆਰ ਤੋਂ ਗਿਰ ਕੇ ਸਿਆਸਤ ਕੀਤੀ ਹੈ, ਮੈਂ ਉਹ ਇਸ ਕਰਕੇ ਕਿਹਾ ਕਿ ਬ੍ਰਦਰ, ਮੈਂ ਕੱਲ ਵੀ ਕਿਹਾ, ਮੈਨੂੰ ਲੋਕਾਂ ਨੇ ਪੁੱਛਿਆ ਕਿ ਬਿੱਟੂ ਜੀ, ਮੈਂ ਕਿਹਾ ਚੰਗਾ ਹੁੰਦਾ, ਮੈਨੂੰ ਬੜਾ ਅਫਸੋਸ ਹੈ ਬਿੱਟੂ ਜੀ ਅਗਰ ਦੇਸ਼ ਦੀ ਪਾਰਲੀਮੈਂਟ ਵਿੱਚ ਜਾਂਦੇ, ਪਰ ਕਾਂਗਰਸ ਪ- ਪੱਖੋਂ ਜਾਂਦੇ। ਚੌਥੀ ਵਾਰੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਿੱਟੂ ਜਾਂਦਾ, ਮੈਨੂੰ ਇੱਥੇ ਆਉਂਦਾ ਕੋਈ ਕੰਮ ਹੀ ਨਹੀਂ ਸੀਗਾ ਮੇਰਾ। ਸੋ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ, ਜਿਹੜੀ ਨਿਚਲੇ ਸਤਰ ਦੀ ਰਾਜਨੀਤੀ ਹੈ, ਸਾਨੂੰ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਲੋਕ ਹੁਣ ਇਸ ਗੱਲਾਂ ਦੇ ਖਿਲਾਫ ਹੈ। ਹੁਣ ਲੋਕ ਜਦੋਂ ਕਿਸੇ ਨੂੰ ਤਾਨੋ ਮਿਹਣੇ, ਨੀਚਾ ਦਿਖਾਉਣਾ, ਕਿਸੇ ਨੂੰ ਨੀਚਾ ਦਿਖਾ ਕੇ ਆਪ ਉੱਠਣ ਦੀ ਕੋਸ਼ਿਸ਼ ਕਰਨੀ, ਆਹ ਸੁਨੇਹਾ ਦੇਤਾ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ। ਐਦੂੰ ਵੱਡਾ ਫਤਵਾ ਕੀ ਹੋ ਸਕਦਾ ਹੈ? ਤੁਸੀਂ ਕਿਸੇ ਨੂੰ ਕੋਈ ਐਵੇਂ ਤੂੰ ਤੜਕ ਤੇ ਮੈਂ ਕਰੀ ਜਾਵਾਂ, ਉਹਦਾ ਕੋਈ ਫਾਇਦਾ ਹੀ ਨਹੀਂ। ਆਹ ਸੁਨੇਹਾ ਹੈ ਪੰਜਾਬ ਦੇ ਲੋਕਾਂ ਨੇ ਦਿੱਤਾ।
ਬਾਜਵਾ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਸਵਾਲ ਹੈਗਾ।
ਲਾਲ ਸਿੰਘ ਹੋਰਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ।
ਕੱਲ੍ਹ ਦੀ ਜਿੱਤ ਹਾਸਲ ਹੋਈ ਹੈ, ਕੱਲ੍ਹ ਦਾ ਰਿਜ਼ਲਟ ਆਇਆ, ਲੇਕਿਨ ਹਾਲੇ ਤੱਕ ਮੁੱਖ ਮੰਤਰੀ ਪੰਜਾਬ ਨਾ ਤਾਂ ਸਾਹਮਣੇ ਆਇਆ, ਨਾ ਉਹਨਾਂ ਨੇ ਕੋਈ ਅਹ, ਕਿਸੇ ਤਰੀਕੇ ਦੀ ਜ਼ਿੰਮੇਵਾਰੀ ਲਈ ਆ, ਨਾ ਮੀਡੀਆ ਸਾਹਮਣੇ ਜਵਾਬ ਦਿੱਤਾ।
ਦੇਖੋ,
ਆਮ ਤੌਰ ਤੇ ਉਹ ਸਾਹਮਣੇ ਆ ਜਾਂਦੇ, ਹਰ ਛੋਟੀ ਛੋਟੀ ਗੱਲ ਤੇ ਬੋਲਦੇ ਆ। ਤੁਹਾਨੂੰ ਵੀ ਕਦੇ ਉਹ ਮੁ- ਮੇਲੇ 'ਚ ਅਮਰੂਦਾਂ ਵਾਲੀ ਗੱਲ ਕਹਿੰਦੇ ਸੀਗੇ।
ਚਲੋ ਗੱਲ ਇਸ ਤਰ੍ਹਾਂ ਉਹ ਛੱਡੀਏ, ਹੁਣ ਉਹ ਨਾ ਤਿੰਨ ਤੇ ਰਹੇ ਨਾ ਤੇਰਾਂ ਚ ਰਹੇ। ਮੁੱਖ ਮੰਤਰੀ ਤੇ ਮੈਨੂੰ ਜਾਪਦਾ he is on his way out, ਜਿਹੜੀ ਮੈਨੂੰ ਨਜ਼ਰ ਆਉਂਦੀ ਹੈ। He would be changed in a couple of weeks from now, ਜੋ ਸਾਫ਼ ਤੌਰ ਮੈਨੂੰ ਨਜ਼ਰ ਆਉਂਦਾ।
ਤੁਸੀਂ ਕਰਦੇ ਭਵਿੱਖਬਾਣੀਆਂ ਵੀ ਕਰਦੇ ਕੋਈ ਭਵਿੱਖਬਾਣੀ ਸਾਹਿਬ?
ਰਾਏ ਰਾਏ ਸਾਹਿਬ, ਲਾਲ ਸਿੰਘ ਹੋਰਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਧਰਮਵੀਰ ਗਾਂਧੀ ਹੋਰਾਂ ਨੂੰ ਹਰਾਉਣਾ ਹੈ, ਜੋ ਮਰਜ਼ੀ ਹੋ ਜੇ। ਐਨ ਕੇ ਸ਼ਰਮਾ।
ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਬੀਜੇਪੀ ਨੇ ਅ, ਔਰ ਆਮ ਆਦਮੀ ਪਾਰਟੀ ਨੇ ਕੀ ਕੀਤਾ? ਉਹ ਕਹਿੰਦੇ ਕਿ ਅ, ਅਸੀਂ ਜਿੱਤ ਨਹੀਂ ਸਕਦੇ, ਇਸ ਕਰਕੇ ਹੁਣ ਅਸੀਂ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੰਦੇ ਹਾਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ।
ਸੁਖਜਿੰਦਰ ਨੂੰ ਕਰ।
ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਅ, ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ। ਤੇ ਆਦਰਨੀਆ ਬਿੱਟੂ ਜੀ ਉਹਦੇ ਤੇ ਉਹਦੇ ਤੇ ਲਾਈਵ ਕਰ ਰਹੇ ਸਨ ਕਿ ਰਾਜਾ ਵੜਿੰਗ ਨੇ ਧੱਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ji ਕੋਈ ਐਸੀ ਵੀਡੀਓ ਆਡੀਓ।
ਵੜਿੰਗ ਸਾਹਿਬ, ਇੱਕ ਇੰਡੀਆ ਗਠਬੰਧਨ ਦੀ ਮੀਟਿੰਗ ਹੋ ਰਹੀ ਹੈ ਤੇ ਬਹੁਤ ਸਾਰੀਆਂ ਰਾਏ ਅਲੱਗ-ਅਲੱਗ ਨੇ। ਕੋਈ ਕਹਿ ਰਿਹਾ ਕਿ ਪ੍ਰਸਤਾਵ ਦੇਣਾ ਚਾਹੀਦਾ ਵਿਰੋਧੀ ਧਿਰਾਂ ਨੂੰ ਤੇ ਸਰਕਾਰ ਬਣਾਉਣ ਦੇ ਲਈ। ਤੁਸੀਂ ਇਹਦੇ ਤੇ ਕੀ ਮੰਨਦੇ ਹੋ? ਤੇ ਦੂਜਾ, ਬੀਜੇਪੀ ਕਹਿ ਰਹੀ ਹੈ ਕਿ ਵਿਰੋਧੀ ਧਿਰ ਕੋਲ ਇੰਨਾ ਨੰਬਰ ਹੀ ਨਹੀਂ ਹੈਗਾ, ਉਹ ਸਰਕਾਰ ਬਣਾਏ। ਹਿੰਦੀ ਹਿੰਦੀ ਚ ਪਲੀਜ਼।
सो मेरे मेरे को भाई लगता है प्रस्ताव देना या नहीं देना, ये इंडिया गठबंधन के तमाम लीडर साहबान फैसला लेंगे कि प्रस्ताव हमने देना है कि नहीं देना। ये उनका फैसला है, जो उनकी राय होगी हम उनके साथ हैं। जो आपने कहा है कि आ, उनके पास नंबर नहीं है, ये तो पता नहीं है किसके कितना नंबर है। कोई देश की जो एनडीए की साथी पार्टी है वो नहीं चाहती कि देश के प्रधानमंत्री नरेंद्र मोदी जी दोबारा बने। अंदर ही अंदर बहुत सारी पार्टियां ऐसी हैं जिन्होंने अभी तक देश के प्रधानमंत्री और देश के गृह मंत्री का फोन नहीं उठाया है, और जो कांग्रेस और एनडीए गठबंधन इंडिया गठबंधन के साथ बातचीत में है, ये भी हो सकता है, बिल्कुल वास्तव में है। प्रस्ताव तो हो सकता है दे, दे, राष्ट्रपति जी मौका तो बीजेपी को दें, एनडीए को दें, लेकिन ये हो सकता है कि एनडीए के पास नंबर ना हो और सरकार इंडिया गठबंधन बनाए, ये भी हो सकता है।
ਵੜਿੰਗ ਸਾਹਿਬ, ਜੇ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ, ਤਿੰਨ ਐਮਪੀ ਉਹਨਾਂ ਚੋਂ ਆਮ ਆਦਮੀ ਪਾਰਟੀ ਪੰਜਾਬ ਦੇ ਵੀ ਹੋਣਗੇ, ਤਾਂ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਮਿਲ ਕੇ ਚੱਲਿਆ ਜਾਏਗਾ?
ਪੰਜਾਬ ਤਾਂ ਪਹਿਲਾਂ ਹੀ ਅਸੀਂ ਕਲੀਅਰ ਕਰਤਾ ਸੀ ਦੋਨਾਂ ਜਾਣਿਆਂ ਨੇ, ਮੈਂ ਤੇ ਬਾਜਵਾ ਸਾਹਿਬ ਨੇ। ਤੁਸੀਂ ਇਹ ਸ਼ੰਕਾ ਲਾ ਕੇ ਬੈਠੇ ਸੀ, ਤੁਸੀਂ ਆਖਿਆ ਕਿ ਤੁਹਾਡਾ ਕਿਸੇ ਪ੍ਰਕਾਰ ਦਾ ਉਹਨਾਂ ਨਾਲ ਸਮਝੌਤਾ ਹੈਗਾ ਹੋਏਗਾ। ਅਸੀਂ ਡਟ ਕੇ ਲੜੇ, ਤੁਹਾਨੂੰ ਕਿਤੇ ਸਾਡਾ ਸਮਝੌਤਾ ਲੱਗਿਆ? ਔਰ ਅਸੀਂ ਇਹ ਗੱਲ ਕਹਿਤੀ ਸੀ ਕਿ ਅਸੀਂ ਘਰ ਬੈਠ ਜਾਵਾਂਗੇ, ਲੇਕਿਨ ਅਸੀਂ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਕਰਾਂਗੇ। ਔਰ ਮੈਂ I am really thankful to Congress party ਜਿਨ੍ਹਾਂ ਨੇ ਸਾਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ।